ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ। ਤੁਹਾਡੇ ਆਪਣੇ ਚੈਨਲ ਸਨੀ ਕੁਕਿੰਗ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਆਲੂ ਤੇ ਬੜੀਆਂ ਦੀ ਸਬਜ਼ੀ। ਇਹ ਬੜੀਆਂ ਜਿਹੜੀਆਂ ਹੈਗੀਆਂ ਜੀ ਮਾਹਾਂ ਦੀਆਂ ਬੜੀਆਂ। ਉਹਦੇ ਵਾਸਤੇ ਆਪਾਂ ਪਿਆਜ਼, ਟਮਾਟਰ, ਜੋ ਵੀ ਸਬਜ਼ੀ ਦੇ ਵਿੱਚ ਪੈਂਦਾ, ਆਪਾਂ ਇਹਨੂੰ ਬਣਾਵਾਂਗੇ ਬਿਲਕੁਲ ਸਿੰਪਲ ਤਰੀਕੇ ਦੇ ਨਾਲ, ਜਿੱਦਾਂ ਆਪਾਂ ਪਿੰਡਾਂ ਦੇ ਵਿੱਚ ਬਣਾਈਦਾ ਆ। ਪਹਿਲਾਂ ਜੀਰਾ ਵਗੈਰਾ ਸਾਰਾ ਆਪਾਂ ਪਾ ਕੇ ਕੁੰਡੇ ਦੇ ਵਿੱਚ, ਅਤੇ ਜਿਹੜਾ ਜਿਹੜਾ ਮਸਾਲਾ ਸਾਡਾ ਆਪਣਾ ਹੈ, ਉਹ ਸਾਰਾ ਵਿੱਚ ਹੀ ਆਪਾਂ ਕੁੰਡੇ ਦੇ ਕੁੱਟ ਕੇ, ਲਸਣ ਵਗੈਰਾ, ਮਿਰਚਾਂ ਵਗੈਰਾ ਸਾਰਾ ਕੁਛ ਪਾ ਕੇ, ਉਸ ਤੋਂ ਬਾਅਦ ਆਪਾਂ ਇਹਨੂੰ ਕੁੱਟ ਲਵਾਂਗੇ। ਕੁੱਟਣ ਤੋਂ ਬਾਅਦ ਅਤੇ ਆਪਾਂ ਤੜਕਾ ਲਾਵਾਂਗੇ ਬਿਲਕੁਲ ਸਿੰਪਲ ਤਰੀਕੇ ਦੇ ਨਾਲ, ਜਿੱਦਾਂ ਆਪਾਂ ਪਿੰਡਾਂ 'ਚ ਵੈਸੇ ਸਬਜ਼ੀ ਵਗੈਰਾ ਬਣਾਈ ਦੀ ਹੈ। ਇਹਦਾ ਜਿਹੜਾ ਟੇਸਟ ਆ, ਜਿਹੜਾ ਕੁੰਡੇ ਦੀ ਦਾ ਜਿਹੜਾ ਆਪਾਂ ਕੁੰਡੇ ਦਾ ਜਿਹੜਾ ਤੜਕਾ ਹੁੰਦਾ, ਉਹਦਾ ਟੇ ਟੇਸਟ ਕੁਛ ਅਲੱਗ ਹੀ ਆਉਂਦਾ। ਹਮੇਸ਼ਾ ਕੋਸ਼ਿਸ਼ ਕਰੋ ਕਿ ਆਪਾਂ ਘਰ ਦੇ ਵਿੱਚ ਕੁੰਡੇ ਦੇ ਵਿੱਚ ਸਾਰਾ, ਜਿੱਦਾਂ ਪਹਿਲਾਂ ਪਹਿਲੇ ਜ਼ਮਾਨੇ 'ਚ ਸਾਰੇ ਘਰ ਹੀ ਤੜਕਾ ਉਹ ਕੁੰਡੇ 'ਚ ਕੁੱਟ ਕੇ ਲਾਉਂਦੇ ਸੀਗੇ, ਇਸ ਤਰੀਕੇ ਨਾਲ ਲਾ ਕੇ ਦੇਖਿਆ ਕਰੋ। ਜਿਹੜੀ ਸਬਜ਼ੀ ਦਾ ਟੇਸਟ ਆ, ਉਹ ਬਹੁਤ ਵਧੀਆ ਆਉਂਦਾ। ਜ਼ਿਆਦਾ ਮਸਾਲੇ ਪਾਉਣ ਦੀ ਲੋੜ ਵੀ ਨਹੀਂ ਪੈਂਦੀ ਅਤੇ ਵੈਸੇ ਵੀ ਜਿਹੜੀ ਸਬਜ਼ੀ ਹੈ ਸਿੰਪਲ ਹੀ ਖਾਣੀ ਚਾਹੀਦੀ ਆ, ਜ਼ਿਆਦਾ ਮਸਾਲਾ ਮਸੂਲਾ ਨਹੀਂ ਖਾਣਾ ਚਾਹੀਦਾ। ਮਸਾਲਾ ਜ਼ਿਆਦਾ ਖਾਣ ਨਾਲ ਤੁਹਾਨੂੰ ਪਤਾ ਹੀ ਹੈ, ਕੁਛ ਨਾ ਕੁਛ ਤਾਂ ਤੁਹਾਨੂੰ ਪ੍ਰੋਬਲਮ ਆ ਹੀ ਜਾਂਦੀ ਹੈ ਆਪਣੇ ਸਰੀਰ ਦੇ ਵਿੱਚ। ਜਿਸ ਵੱਧ ਤੋਂ ਵੱਧ ਕੋਸ਼ਿਸ਼ ਕਰੋ ਕਿ ਜਿਹੜੀ ਸਿੰਪਲ ਸਬਜ਼ੀ ਘਰ ਦੇ ਵਿੱਚ ਬਣਾਉਣੀ ਆ, ਉਹ ਆਪਾਂ ਚਾਹੇ ਚੁੱਲ੍ਹੇ 'ਤੇ ਬਣਾਓ ਜਾਂ ਗੈਸ ਚੁੱਲ੍ਹੇ 'ਤੇ, ਕਿਸ ਤਰੀਕੇ ਨਾਲ ਬਣਾਓ, ਪਰ ਬਣਾਓ ਇਸ ਤਰੀਕੇ ਦੇ ਨਾਲ ਕਿ ਉਹ ਖਾਣੇ ਵਾਲੇ ਨੂੰ ਟੇਸਟ ਵੀ ਲੱਗੇ। ਕੁਛ ਕੋਈ ਵੀ ਸਬਜ਼ੀ ਤੁਸੀਂ ਬਣਾਓ, ਬਿਲਕੁਲ ਸਿੰਪਲ ਤਰੀਕੇ ਨਾਲ ਬਣਾਓ। ਕੋਈ ਮਸਾਲਾ, ਕੋਈ ਆਲਤੂ ਫਾਲਤੂ ਕੋਈ ਚੀਜ਼ ਨਹੀਂ ਪਾਉਣੀ ਚਾਹੀਦੀ। ਬਿਲਕੁਲ ਐਨ ਸਿੰਪਲ ਤਰੀਕੇ ਦੇ ਨਾਲ ਕੁੱਟ ਕੇ ਮਸਾਲੇ ਨੂੰ, ਐਨ ਤੜਕਾ ਵਧੀਆ ਤਰੀਕੇ ਨਾਲ ਭੁੰਨ ਕੇ, ਉਸ ਤੋਂ ਬਾਅਦ ਉਹਨੂੰ ਤੜਕਾ ਲਾਓ। ਤੜਕਾ ਲਾਉਣ ਤੋਂ ਬਾਅਦ ਉਹਨੂੰ ਜਿੰਨੀ ਵੀ ਸੀਟੀ ਤੁਸੀਂ ਵਜਾਉਣਾ ਚਾਹੁੰਦੇ, ਇੱਕ ਜਾਂ ਦੋ, ਜੇ ਨਹੀਂ ਹੈ ਤਾਂ ਤੁਸੀਂ ਤੁਹਾਡੇ ਘਰੇ ਕੋਈ ਚੁੱਲ੍ਹਾ ਹੈਗਾ, ਚੁੱਲ੍ਹੇ ਪਰ ਤੁਸੀਂ ਬਣਾ ਸਕਦੇ ਹੋ ਬੜੇ ਸਿੰਪਲ ਤਰੀਕੇ ਨਾਲ। ਜਾਂ ਤੁਸੀਂ ਇਹਨੂੰ ਕਿਸੇ ਵੀ ਚੀਜ਼ ਨਾਲ ਖਾਓਗੇ, ਰੋਟੀ ਨਾਲ ਪਾ ਲਓ, ਚੌਲਾਂ ਨਾਲ ਖਾ ਲਓ, ਐਨ ਵਧੀਆ ਤਰੀਕੇ ਨਾਲ ਤੁਹਾਨੂੰ ਜਾਂ ਤੁਸੀਂ ਸਰਵ ਕਰਕੇ ਖਾਓਗੇ ਤਾਂ ਤੁਹਾਨੂੰ ਟੇਸਟ ਹੀ ਤਾਂ ਅਲੱਗ ਆਏਗਾ। ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤੁਹਾਡਾ ਧੰਨਵਾਦ, ਧੰਨਵਾਦ, ਧੰਨਵਾਦ।